ਤਰਨਤਾਰਨ ਜ਼ਿਮਨੀ ਚੋਣ ਦੀਆਂ ਤਰੀਕਾਂ ਆ ਚੁੱਕੀਆਂ ਨੇ। 11 ਤਰੀਕ ਨੂੰ ਚੋਣ ਹੋਵੇਗੀ ਔਰ 14 ਤਰੀਕ ਨੂੰ ਕਾਊਂਟਿੰਗ ਹੋਵੇਗੀ। ਜ਼ਾਹਿਰ ਤੌਰ ਦੇ ਉੱਤੇ ਹੁਣ ਪਾਰਟੀਆਂ ਇਕਸਾਰ ਹੋ ਕੇ ਚੋਣ ਮੈਦਾਨ ਦੇ ਵਿੱਚ ਨਿੱਤਰ ਜਾਣਗੀਆਂ। ਵਿੱਚ ਕੁਝ ਜ਼ਿਆਦਾ ਵਕਫਾ ਨਹੀਂ ਰਹਿ ਗਿਆ, ਇੱਕ ਮਹੀਨਾ ਜ਼ਿਆਦਾ ਤੋਂ ਜ਼ਿਆਦਾ, ਔਰ ਉਸ ਦੇ ਵਿੱਚ ਵੀ ਪ੍ਰਚਾਰ ਕਰਨਾ ਹੈ ਤੇ ਉਸ ਤੋਂ ਪਹਿਲਾਂ ਚੋਣ ਜ਼ਾਬਤਾ ਲੱਗ ਜਾਵੇਗਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਪਾਰਟੀਆਂ ਵਾਸਤੇ ਜ਼ਰੂਰੀ ਹੋ ਜਾਂਦਾ ਹੈ ਕਿ ਉਹ ਇਸ ਪਰਟੀਕੂਲਰ ਹਲਕੇ ਦੇ ਵਿੱਚ ਜਾ ਕੇ ਆਪਣਾ ਪ੍ਰਚਾਰ ਆਰੰਭ ਦੇਣ। ਹੁਣ ਬਹੁਤ ਸਾਰੀਆਂ ਪਾਰਟੀਆਂ ਨੇ ਤਾਂ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਪੰਥਕ ਧਿਰਾਂ ਦੇ ਵੱਲੋਂ ਅਜੇ ਤੱਕ ਉਮੀਦਵਾਰ ਨਹੀਂ ਐਲਾਨੇ ਗਏ। ਹਾਲਾਂਕਿ ਜੇ ਵਾਰਿਸ ਪੰਜਾਬ ਦੇ ਅਕਾਲੀ ਦਲ ਦੀ ਗੱਲ ਕਰੀਏ ਤੇ ਉਹਦੇ ਵਿੱਚ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਲੰਘੇ ਦਿਨੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਆਉਂਦੇ 2 ਦਿਨਾਂ ਦੇ ਵਿੱਚ ਉਹ ਵੀ ਉਮੀਦਵਾਰ ਐਲਾਨ ਦੇਣਗੇ। ਹੁਣ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਹੈ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ, ਉਸ ਦਾ ਪੂਰਾ ਦਾਰੋਮਦਾਰ ਸੰਦੀਪ ਸੰਨੀ ਦੇ ਉੱਤੇ ਟਿਕਿਆ ਨਜ਼ਰ ਆ ਰਿਹਾ ਸੀ, ਪਰ ਸੰਦੀਪ ਸੰਨੀ ਦਾ ਪਰਿਵਾਰ ਵੀ ਯੂ ਟਰਨ ਲੈ ਗਿਆ। ਹੁਣ ਕਿਆਸ ਚੱਲ ਰਿਹਾ ਹੈ ਕਿ ਸ਼ਾਇਦ ਸੰਦੀਪ ਸੰਨੀ ਦੇ ਪਰਿਵਾਰ ਵਿੱਚੋਂ ਕੋਈ ਚੋਣ ਲੜੇ ਜਾਂ ਸੰਦੀਪ ਸੰਨੀ ਦਾ ਭਰਾ ਚੋਣ ਲੜੇ ਜਾਂ ਸੰਦੀਪ ਸੰਨੀ ਦੀ ਪਤਨੀ ਚੋਣ ਲੜੇ। ਇਹਨਾਂ ਦੋਵਾਂ ਸੰਭਾਵਨਾਵਾਂ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਨੇ, ਪਰ ਸੰਦੀਪ ਸੰਨੀ ਆਪ ਚੋਣ ਨਹੀਂ ਲੜੇਗਾ, ਇਹ ਵੀ ਕਿਆਸ ਚੱਲ ਰਿਹਾ ਹੈ। ਹਾਲਾਂਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹ ਵੀ ਡਿਕਲੇਅਰ ਹੋ ਜਾਵੇ ਕਿ ਸੰਦੀਪ ਸੰਨੀ ਦੇ ਵੱਲੋਂ ਕੋਈ ਚੋਣ ਹੀ ਨਹੀਂ ਲੜੇਗਾ, ਮਤਲਬ ਮਸਲਨ ਸੰਦੀਪ ਸੰਨੀ ਦਾ ਪਰਿਵਾਰ ਹੀ ਚੋਣ ਨਹੀਂ ਲੜੇਗਾ। ਫਿਰ ਇਹੋ ਜਿਹੀ ਸਿਚੁਏਸ਼ਨ ਵੇਖ ਕੇ ਇਹਨਾਂ ਦੋਵੇਂ ਧਿਰਾਂ ਵਾਸਤੇ, ਵਾਰਿਸ ਪੰਜਾਬ ਦੇ ਅਤੇ ਪੁਨਰ ਸੁਰਜੀਤ ਅਕਾਲੀ ਦਲ, ਦੋਵਾਂ ਵਾਸਤੇ ਇਹ ਪ੍ਰੋਬਲਮੈਟਿਕ ਸਿਚੁਏਸ਼ਨ ਹੋ ਸਕਦੀ ਹੈ, ਕਿਉਂਕਿ ਅਜੇ ਤੱਕ ਇਹ ਦੋਵੇਂ ਧਿਰਾਂ ਇਸ ਇੱਕ ਧਿਰ ਦੇ ਉੱਤੇ ਦਾਰੋਮਦਾਰ ਸਿੱਟ ਕੇ ਬੈਠੀਆਂ ਸੀ। ਜੇ ਵਾਰਿਸ ਪੰਜਾਬ ਦੇ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਬੀਬੀ ਪਰਮਜੀਤ ਕੌਰ ਖਾਲੜਾ ਦੀ ਗੱਲ ਚੱਲ ਰਹੀ ਸੀ, ਪਰ ਉਹਨਾਂ ਨੇ ਆਪਣਾ ਪੱਖ ਸਾਫ਼ ਕਰ ਦਿੱਤਾ, ਉਹਨਾਂ ਦੇ ਖਾਲੜਾ ਮਿਸ਼ਨ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਚੋਣ ਨਹੀਂ ਲੜੀ ਜਾਵੇਗੀ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਰਹਿੰਦਾ ਸੰਦੀਪ ਸੰਨੀ। ਸੰਦੀਪ ਸੰਨੀ ਇਸ ਵੇਲੇ ਚੋਣ ਲੜੇਗਾ ਜਾਂ ਨਹੀਂ ਲੜੇਗਾ, ਇਹ ਸਿੱਧੇ ਤੌਰ ਦੇ ਉੱਤੇ ਇਫੈਕਟ ਕਰ ਸਕਦਾ ਦੋ ਧਿਰਾਂ ਨੂੰ, ਇੱਕ ਵਾਰਿਸ ਪੰਜਾਬ ਦੇ ਅਕਾਲੀ ਦਲ ਤੇ ਦੂਸਰਾ ਪੁਨਰ ਸੁਰਜੀਤ ਅਕਾਲੀ ਦਲ। ਪਰ ਵੱਡਾ ਸਵਾਲ ਇਹ ਖੜਦਾ ਕਿ ਕੀ ਪੁਨਰ ਸੁਰਜੀਤ ਅਕਾਲੀ ਦਲ ਇਸ ਵੇਲੇ ਉਸ ਪੋਜੀਸ਼ਨ 'ਚ ਹੈ ਕਿ ਉਹ ਇੰਨਾ ਸਟਾਲ ਕਰ ਦੇਵੇ, ਕਿਉਂਕਿ ਇਹ ਪੰਥਕ ਹਲਕਾ ਹੈ, ਤਰਨਤਾਰਨ ਇੱਕ ਪੰਥਕ ਹਲਕਾ ਹੈ, ਇੱਥੋਂ ਚੋਣ ਮੁਹਿੰਮ ਸ਼ੁਰੂ ਕਰਨ ਵਾਸਤੇ ਆਪਣੇ ਉਮੀਦਵਾਰ ਨੂੰ ਐਲਾਨਣਾ ਜ਼ਰੂਰੀ ਹੈ। ਇਹ ਜ਼ਰੂਰ ਸਮਝਿਆ ਜਾ ਸਕਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਚਿਹਰੇ ਉੱਤੇ ਚੋਣ ਪ੍ਰਚਾਰ ਹੋਵੇਗਾ, ਪਰ ਗਿਆਨੀ ਹਰਪ੍ਰੀਤ ਸਿੰਘ ਦਾ ਚਿਹਰਾ ਇਕੱਲਾ ਚੋਣ ਨਹੀਂ ਜਿਤਾ ਸਕਦਾ। ਜੇ ਚੋਣ ਦੇ ਵਿੱਚ ਉਮੀਦਵਾਰ ਨਹੀਂ ਹੋਵੇਗਾ ਤੇ ਫਿਰ ਪਾਰਟੀ ਜ਼ਾਹਿਰ ਤੌਰ ਦੇ ਉੱਤੇ ਚੋਣ ਨਹੀਂ ਲੜੇਗੀ, ਔਰ ਜੇ ਚੋਣ ਨਹੀਂ ਲੜੇਗੀ, ਇੱਕ ਪੰਥਕ ਹਲਕੇ ਦੇ ਵਿੱਚੋਂ ਪੁਨਰ ਸੁਰਜੀਤ ਅਕਾਲੀ ਦਲ ਚੋਣ ਨਹੀਂ ਲੜੇਗਾ, ਫਿਰ ਆਪਣੇ ਆਪ ਦੇ ਵਿੱਚ ਇੱਕ ਪ੍ਰੋਬਲਮੈਟਿਕ ਸਿਚੁਏਸ਼ਨ ਇਸ ਧੜੇ ਵਾਸਤੇ ਬਣ ਜਾਵੇਗੀ, ਕਿਉਂਕਿ ਫਾਊਂਡੇਸ਼ਨ ਹੀ ਬਿਲਡ ਨਹੀਂ ਹੋਵੇਗੀ, ਜਿਹੜੀ ਬੁਨਿਆਦ ਹੈ ਉਹੀ ਬਿਲਡ ਨਹੀਂ ਹੋਵੇਗੀ, ਤੇ ਉਸ ਸਥਿਤੀ ਦੇ ਵਿੱਚ ਬਾਕੀ ਹਲਕਿਆਂ ਦੇ ਵਿੱਚ ਫਿਰ ਕਿਵੇਂ ਪ੍ਰਚਾਰ ਉੱਠੇਗਾ। ਦੂਸਰੀ ਰਹਿੰਦੀ ਗੱਲ ਹੈ ਵਾਰਿਸ ਪੰਜਾਬ ਦੇ ਅਕਾਲੀ ਦਲ ਦੀ, ਤੇ ਜਿਵੇਂ ਪਹਿਲਾਂ ਦੱਸਿਆ ਕਿ ਬੀਬੀ ਪਰਮਜੀਤ ਕੌਰ ਖਾਲੜਾ ਦੇ ਉੱਤੇ ਨਿਰਧਾਰਿਤ ਸਨ, ਉਸ ਤੋਂ ਬਾਅਦ ਸੰਦੀਪ ਸੰਨੀ ਆ ਗਿਆ। ਹੁਣ ਜੇ ਸੰਦੀਪ ਸੰਨੀ ਦੇ ਪਰਿਵਾਰ ਦੇ ਵਿੱਚੋਂ ਕੋਈ ਲੜਦਾ ਹੈ, ਇਸ ਸਥਿਤੀ ਦੇ ਵਿੱਚ ਵਾਰਿਸ ਪੰਜਾਬ ਦੇ ਧੜੇ ਵੱਲੋਂ ਇਹ ਕਲੀਅਰ ਹੈ ਕਿ ਜੋ ਕੋਈ ਵੀ ਸੰਦੀਪ ਸੰਨੀ ਵੱਲੋਂ ਲੜੂਗਾ, ਉਹ ਉਹਦਾ ਸਮਰਥਨ ਕਰਨਗੇ। ਮਸਲਨ ਜੇ ਸੰਦੀਪ ਸੰਨੀ ਲੜਦਾ ਹੈ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਜਾਂ ਵਾਰਿਸ ਪੰਜਾਬ ਦੇ ਅਕਾਲੀ ਦਲ ਦਾ ਜਿਹੜਾ ਪੋਲੀਟੀਕਲ ਭਵਿੱਖ ਹੈਗਾ ਇਸ ਹਲਕੇ ਦੇ ਵਿੱਚ, ਉਹ ਨਿਰਧਾਰਿਤ ਹੈ ਕਿ ਉਹ ਉਸ ਦੇ ਵੱਲ ਹੋਣਗੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੇਖਣ ਦੀ ਗੱਲ ਹੈ ਕਿ ਜੇ ਸੰਦੀਪ ਸੰਨੀ ਦੇ ਪਰਿਵਾਰ ਵਿੱਚੋਂ ਕੋਈ ਚੋਣ ਲੜਦਾ ਤਾਂ ਕੀ ਇਹ ਪਰਿਵਾਰ ਇੱਕ ਮੁੱਢ ਬਣੇਗਾ ਇਹ ਦੋ ਧੜਿਆਂ ਦੇ ਵਿੱਚ ਗੱਠਜੋੜ ਦਾ? ਜਿੱਥੇ ਪੁਨਰ ਸੁਰਜੀਤ ਅਕਾਲੀ ਦਲ ਇਸ ਵੇਲੇ ਕੁਐਸਚਨੇਬਲ ਸਿਚੁਏਸ਼ਨ ਦੇ ਵਿੱਚ ਹੈ, ਉੱਥੇ ਦੂਸਰੇ ਪਾਸੇ ਵਾਰਿਸ ਪੰਜਾਬ ਦੇ ਜਥੇਬੰਦੀ ਵਾਲਾ ਅਕਾਲੀ ਦਲ ਜਿਹੜਾ ਆ, ਉਹ ਵੀ ਇਸ ਵੇਲੇ ਡਾਮਾਡੋਲ ਨਜ਼ਰ ਆ ਰਿਹਾ। ਪਰ ਕੀ ਜੇ ਇਹ ਪਰਿਵਾਰ ਚੋਣ ਲੜਦਾ ਹੈ ਤੇ ਇਹਨਾਂ ਦੋਵਾਂ ਦੇ ਵਿੱਚ ਗੱਠਜੋੜ ਸਿੱਧੇ ਅਸਿੱਧੇ ਤਰੀਕੇ ਦੇ ਨਾਲ ਮੁਕੰਮਲ ਹੋ ਜਾਵੇਗਾ? ਹਾਲਾਂਕਿ ਤਰਸੇਮ ਸਿੰਘ ਨੇ ਇਹ ਗੱਲ ਜ਼ਾਹਿਰ ਕਰ ਦਿੱਤੀ ਸੀ ਕਿ ਅਜੇ ਤੱਕ ਗੱਠਜੋੜ ਨੂੰ ਲੈ ਕੇ ਕੋਈ ਇਨਫੈਕਟ ਚਰਚਾ ਨਹੀਂ ਹੈਗੀ, ਪਰ ਜੇ ਆਉਂਦੇ ਸਮੇਂ ਦੇ ਵਿੱਚ ਐਂ ਪ੍ਰਤੀਤ ਹੋਇਆ ਕਿ ਜ਼ਰੂਰੀ ਹੈ ਤਾਂ ਜ਼ਰੂਰ ਕੀਤਾ ਜਾਵੇਗਾ। ਹੁਣ ਵੱਡਾ ਸਵਾਲ ਇਹ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੋਵੇਗਾ ਕੀ? ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਵੀ, ਇਨਫੈਕਟ ਹੁਣ ਤਾਂ ਬੀਜੇਪੀ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਮਤਲਬ ਨੈਸ਼ਨਲ ਪਾਰਟੀਆਂ ਜਿਹੜੀਆਂ ਨੇ, ਉਹ ਇਸ ਵੇਲੇ ਪੂਰੇ ਜ਼ੋਰਾਂ ਦੇ ਨਾਲ ਚੋਣ ਮੈਦਾਨ ਦੇ ਵਿੱਚ ਨਿੱਤਰੀਆਂ ਹੋਈਆਂ ਨੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਜਿਹੜਾ, ਉਹਨਾਂ ਨੇ ਵੀ ਆਪਣੇ ਉਮੀਦਵਾਰ ਨੂੰ ਐਲਾਨਿਆ ਹੋਇਆ। ਹੁਣ ਇਸ ਸਿਚੁਏਸ਼ਨ ਦੇ ਵਿੱਚ ਵੇਖਣ ਦੀ ਗੱਲ ਹੈ ਕਿ ਇਹ ਦੋ ਧੜੇ ਜਿਹੜੇ ਇਸ ਵੇਲੇ ਸੈਂਟਰ ਆਫ ਅਟਰੈਕਸ਼ਨ ਬਣੇ ਹੋਏ ਨੇ, ਕੀ ਇਹ ਸੈਂਟਰ ਆਫ ਅਟਰੈਕਸ਼ਨ ਰਹਿ ਸਕਦੇ ਆ? ਕਿਉਂਕਿ ਇਹ ਜ਼ਿਮਨੀ ਚੋਣਾਂ ਇਹਨਾਂ ਦੋਵਾਂ ਧੜਿਆਂ ਦਾ ਭਵਿੱਖ ਡਿਸਾਈਡ ਕਰ ਸਕਦੀਆਂ ਨੇ। ਜਿੱਥੇ ਇੱਕ ਪਾਸੇ ਇਸ ਲੋਕ ਸਭਾ ਹਲਕੇ ਦੇ ਵਿੱਚ, ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡਾ ਮਾਰਜਨ ਹਾਸਲ ਕੀਤਾ, ਕੀ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਸ ਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਪਾਰਟੀ ਇਸ ਹਲਕੇ ਦੇ ਵਿੱਚ ਚੋਣ ਲੜ ਕੇ ਜਿੱਤ ਸਕਦੀ ਹੈ ਕਿ ਨਹੀਂ, ਇਹ ਨਿਰਧਾਰਤ ਹੋਵੇਗਾ। ਔਰ ਦੂਸਰੇ ਪਾਸੇ ਜਿੱਥੇ ਵੱਡੇ ਮਾਰਜਨ ਦੇ ਨਾਲ ਪੰਥਕ ਸਫਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਉਭਾਰਿਆ ਗਿਆ, ਹੁਣ ਗਿਆਨੀ ਹਰਪ੍ਰੀਤ ਸਿੰਘ ਕੀ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਪੰਥਕ ਸਫਾਂ ਦੇ ਵਿੱਚ ਸਟੈਂਡ ਕਰ ਸਕਦੇ ਆ ਕਿ ਨਹੀਂ, ਇਹਦੇ ਉੱਤੇ ਵੱਡਾ ਵਿਚਾਰ ਵਿਮਰਸ਼ ਹੋਵੇਗਾ। ਇਸ ਚੋਣ ਤੋਂ ਬਾਅਦ, ਇਹਨਾਂ ਜ਼ਿਮਨੀ ਚੋਣਾਂ ਤੋਂ ਬਾਅਦ ਇਹ ਡਿਕਲੇਅਰ ਕੀਤਾ ਜਾ ਸਕਦਾ ਹੈ ਕਿ ਆਖਿਰ ਇਹਨਾਂ ਪੰਥਕ ਪਾਰਟੀਆਂ ਦਾ ਭਵਿੱਖ ਕੀ ਹੈ। ਹੁਣ ਰਹੀ ਗੱਲ ਦੂਸਰੇ ਪਾਸੇ ਨੈਸ਼ਨਲ ਪਾਰਟੀਆਂ ਦੀ, ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਉਹ ਆਪਣੀਆਂ ਚੋਣ ਮਨੋਰਥ ਪੂਰਾ ਕਰਨ ਵੱਲ ਨੂੰ ਸ਼ੁਰੂ ਹੋ ਗਈਆਂ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਉੱਤੇ ਅਜੇ ਨਵਾਂ-ਨਵਾਂ ਇਲਜ਼ਾਮ ਲਾਇਆ ਗਿਆ ਕਿ ਆਮ ਆਦਮੀ ਪਾਰਟੀ ਤਰਨਤਾਰਨ ਹਲਕੇ ਦੇ ਵਿੱਚ ਪੈਸੇ ਵੰਡਣੇ ਸ਼ੁਰੂ ਕਰ ਗਈ ਹੈ। ਹਾਲਾਂਕਿ ਇਹ ਇਲਜ਼ਾਮ ਹੈ, ਅਜੇ ਤੱਕ ਇਸ ਨੂੰ ਸ਼ਾਇਦ ਕੋਈ ਡਿਕਲੇਅਰ ਨਹੀਂ ਕਰ ਪਾਇਆ, ਪਰ ਤਰਨਤਾਰਨ ਇੱਕ ਹੜ੍ਹ ਪ੍ਰਭਾਵੀ ਖੇਤਰ ਵੀ ਹੈ, ਇਹ ਵੀ ਭੁੱਲਣਾ ਨਹੀਂ ਚਾਹੀਦਾ। ਤਰਨਤਾਰਨ ਦੇ ਵਿੱਚ ਹੜ੍ਹ ਨੇ ਆਪਣਾ ਪ੍ਰਭਾਵ ਦਿਖਾਇਆ ਔਰ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹਨਾਂ ਦੀ ਆਮ ਜ਼ਿੰਦਗੀ ਪ੍ਰਭਾਵਿਤ ਹੋਈ ਹੈ ਔਰ ਲੋਕ ਉਸ ਤੋਂ ਵੀ ਨਿਜਾਤ ਚਾਹੁੰਦੇ ਆ। ਹੁਣ ਵੇਖਣ ਦੀ ਗੱਲ ਹੈ ਕਿ ਕੀ ਐਤਕੀ ਨੈਸ਼ਨਲ ਪਾਰਟੀਆਂ ਨੂੰ ਹੋਕਾ ਦਿੱਤਾ ਜਾਵੇਗਾ, ਜਿਵੇਂ ਕਿ ਕਰਨਵੀਰ ਸਿੰਘ ਬੁਰਜ ਜਿਹੜੇ ਕਾਂਗਰਸ ਤੋਂ ਉਮੀਦਵਾਰ ਨੇ, ਉਹ ਅਜੇ ਤੱਕ ਤਾਂ ਇਹੀ ਵਿਚਾਰਿਆ ਜਾਂਦਾ ਹੈ ਕਿ ਉਹ ਆਪ ਪਹਿਲੀ ਵਾਰ ਇਸ ਪੱਧਰ ਦਾ ਜਿਹੜਾ ਚੋਣ ਹੈ ਉਹ ਲੜਦੇ ਪਏ ਹੈ, ਪਰ ਕੀ ਕਰਨਵੀਰ ਸਿੰਘ ਬੁਰਜ ਉਸ ਪੱਧਰ ਦੇ ਲੀਡਰ ਹੈਗੇ ਨੇ ਕਿ ਉਹਨਾਂ ਨੂੰ ਇੱਥੋਂ ਚੋਣ ਲੜਾ ਕੇ ਤੇ ਕਾਂਗਰਸ ਜਿੱਤ ਵੱਲ ਨੂੰ ਵੇਖ ਸਕਦੀ ਹੈ। ਕਈ ਤਾਂ ਇਹ ਵੀ ਗੱਲਾਂ ਕਰ ਰਹੇ ਆ ਕਿ ਕਾਂਗਰਸ ਇੱਥੋਂ ਹਾਰਨਾ ਚਾਹੁੰਦੀ ਹੈ ਜਾਂ ਕਾਂਗਰਸ ਦਾ ਇੱਥੋਂ ਜਿੱਤਣ ਦਾ ਮਨ ਨਹੀਂ ਹੈਗਾ। ਖੈਰ, ਉਹ ਕਾਂਗਰਸ ਦੇ ਵਿੱਚ ਆਪਸੀ ਗੁੱਟਬਾਜ਼ੀ ਦਾ ਨਤੀਜਾ ਹੋ ਸਕਦਾ, ਕਾਂਗਰਸ ਦੇ ਆਪਣੀ ਵਿਚਾਰਧਾਰਾ ਹੋ ਸਕਦੀ ਹੈ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਜੋ ਆਪਣੇ ਵੱਡੇ ਚਿਹਰਿਆਂ ਨੂੰ ਲੈ ਕੇ ਅੱਗੇ ਵਧਦੇ ਪਏ ਨੇ। ਹੁਣ ਵੇਖਣ ਦੀ ਗੱਲ ਹੈ ਕਿ ਕੀ ਤਰਨਤਾਰਨ ਦੇ ਲੋਕ ਪਹਿਲਾਂ ਵਾਂਗ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਜਿੱਤ ਪਾਉਂਦੇ ਆ ਜਾਂ ਫਿਰ ਕਿਸੇ ਹੋਰ ਨੂੰ ਮੌਕਾ ਦਿੰਦੇ ਆ। ਔਰ ਵੱਡੀ ਗੱਲ ਨਿਰਧਾਰਤ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਵੋਟ ਪਈ ਸੀ ਜਾਂ ਪੰਥ ਇਕਸਾਰ ਹੋਇਆ ਸੀ। ਹੁਣ ਇੱਥੇ ਆ ਕੇ ਗੱਲ ਖੜੀ ਹੈ, ਗਿਆਨੀ ਹਰਪ੍ਰੀਤ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਕੀ ਕਹਿੰਦਾ ਪੰਥਕ ਸਫਾਂ ਦੇ ਵਿੱਚ, ਉਹ ਇਸ ਚੋਣ ਤੋਂ ਨਿਰਧਾਰਤ ਹੋਊਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ OneIndia Punjabi.